ਗੁਰਾਇਆ ਪੁਲਿਸ ਨੇ 65 ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਦੌਰਾਨੇ ਗਸ਼ਤ ਬੜਾ ਪਿੰਡ ਤੋਂ ਕਮਾਲਪੁਰ ਰੋਡ ਤੋਂ ਤੀਰਥ ਸਿੰਘ ਉਰਫ ਜੱਗਾ ਪੁੱਤਰ ਜਸਵਿੰਦਰ ਸਿੰਘ ਵਾਸੀ ਜੰਡ ਥਾਣਾ ਗੁਰਾਇਆ ਨੂੰ ਕਾਬੂ ਕਰਕੇ ਉਸ ਪਾਸੋਂ 65 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ, ਜਿਸ ਦੇ ਖਿਲਾਫ ਥਾਣਾ ਗੁਰਾਇਆ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਹੀ ਏਐਸਆਈ ਬਾਬਾ ਸਿੰਘ ਨੇ ਨਾਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਗਗਨਦੀਪ ਉਰਫ ਗਗਨ ਪੁੱਤਰ ਸੁਰਿੰਦਰ ਸਿੰਘ ਵਾਸੀ ਪਿੰਡ ਧੁਲੇਤਾ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਦਿਆਂ ਡੂੰਘਾਈ ਨਾਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਸਾਡੇ ਥਾਣਾ ਗੁਰਾਇਆਂ ਦੇ ਏਰੀਏ ਵਿੱਚ ਕੱਲ੍ਹ ਜਿਹੜਾ ਹੈਗਾ ਕੋਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਕੋਸੋ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਆ ਉਹ ਕਮਾਲਪੁਰ ਲਾਗੇ ਬੜਾ ਪਿੰਡ ਤੋਂ ਪੁਲੀ ਦੇ ਉੱਤੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਹਦਾ ਨਾਂ ਹੈਗਾ ਤੀਰਥ ਏਲੀਅਸ ਜੱਗਾ, ਵਾਸੀ ਜੰਡ ਦਾ ਰਹਿਣ ਵਾਲਾ। ਇਹਦੇ ਕੋਲੋਂ ਤਲਾਸ਼ੀ ਕਰਨ ਤੇ 65 ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ, ਜਿਹਦੇ ਸਬੰਧ ਦੇ ਵਿੱਚ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 59 ਜਿਹੜਾ 22/85 ਦਾ ਦਰਜ ਕਰਕੇ ਤੇ ਇਹਨੂੰ ਕੋਰਟ 'ਚ ਅੱਜ ਅਸੀਂ ਪੇਸ਼ ਕੀਤਾ ਆ, ਇਹਦਾ ਰਿਮਾਂਡ ਹਾਸਲ ਕਰਨ ਲਈ। ਤੇ ਇਸ ਤੋਂ ਇਲਾਵਾ ਅਸੀਂ ਇੱਕ ਹੋਰ ਬੰਦਾ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ ਆ, ਜਿਹਦਾ ਗਗਨਦੀਪ ਸਿੰਘ, ਇਹ ਹੈਗਾ ਧੁਲੇਤੇ ਦਾ ਰਹਿਣ ਵਾਲਾ। ਇਹਦੇ ਕੋਲੋਂ ਜਿਹੜੀਆਂ ਅਸੀਂ 25 ਬੋਤਲਾਂ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਆ ਤੇ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 60 ਜਿਹੜਾ ਅਸੀਂ ਦਰਜ ਰਜਿਸਟਰ ਕਰਕੇ ਤੇ ਇਹ ਬੇਲੇਬਲ ਜੁਰਮ ਹੋਣ ਕਰਕੇ ਜ਼ਮਾਨਤ ਇਹਦੀ ਲੈ ਲਈ ਗਈ ਆ, ਪਰ ਇਹਦੇ ਤੇ ਪੂਰੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਗਈ ਆ।
ਪਹਿਲੇ ਵੀ ਕੋਈ ਮੁਕੱਦਮੇ ਹੈਗੇ ਸਰ ਇਹਨਾਂ ਦੇ?
ਇਹ ਨਹੀਂ, ਹਾਲੇ ਇਹ ਨਵੇਂ ਉੱਠੇ ਨੇ, ਹਾਲੇ ਇਹਨਾਂ ਦੇ ਖਿਲਾਫ ਪਹਿਲੇ ਮੁਕੱਦਮਾ ਕੋਈ ਨਹੀਂ ਆ। ਹੁਣ ਨਵੇਂ ਉੱਠੇ ਨੇ, ਨਵਾਂ ਇਹਨਾਂ ਨੇ ਸ਼ੁਰੂ ਕੀਤਾ ਕੰਮ ਇਹ ਹਾਲੇ।
ਦੋਨਾਂ ਨੇ?
ਹਾਂ, ਦੋਨਾਂ ਨੇ।
ਗੁਰਾਇਆ ਪੁਲਿਸ ਨੇ 65 ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਦੌਰਾਨੇ ਗਸ਼ਤ ਬੜਾ ਪਿੰਡ ਤੋਂ ਕਮਾਲਪੁਰ ਰੋਡ ਤੋਂ ਤੀਰਥ ਸਿੰਘ ਉਰਫ ਜੱਗਾ ਪੁੱਤਰ ਜਸਵਿੰਦਰ ਸਿੰਘ ਵਾਸੀ ਜੰਡ ਥਾਣਾ ਗੁਰਾਇਆ ਨੂੰ ਕਾਬੂ ਕਰਕੇ ਉਸ ਪਾਸੋਂ 65 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ, ਜਿਸ ਦੇ ਖਿਲਾਫ ਥਾਣਾ ਗੁਰਾਇਆ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਹੀ ਏਐਸਆਈ ਬਾਬਾ ਸਿੰਘ ਨੇ ਨਾਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਗਗਨਦੀਪ ਉਰਫ ਗਗਨ ਪੁੱਤਰ ਸੁਰਿੰਦਰ ਸਿੰਘ ਵਾਸੀ ਪਿੰਡ ਧੁਲੇਤਾ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਦਿਆਂ ਡੂੰਘਾਈ ਨਾਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।